ਕਰਨ ਥਲੇ ਪਰ ਸਰ ਕਿਹੜੇ ਕੈਂਗਨ ਸਰਵੰਦਰ ਸਿੰਘ ਜਿਹੜਾ ਪੁਲਿਸ ਦਾ ਇੰਕੰਸਲਰ ਆ ਜੀ ਦੱਸਣ ਦੇ ਚੋਂ ਇੱਕ ਵਾਰਦਾਤ ਹੋਈ ਸੀ 21 ਨਵੰਬਰ ਨੂੰ ਕਤਵਾਲੀ ਨਾਬੇ ਦੇ ਏਰੀਆ ਚ ਜਿਹਦੇ ਚ ਇੱਕ ਥਾਰ ਸਨੇਚ ਕੀਤੀ ਗਈ ਸੀ ਉਹਦੇ ਮੁਤਲਕ 168 ਨੰਬਰ ਪਰਚਾ ਉਥੇ ਦਰਜ ਹੋਇਆ ਸੀ ਉਹਦੇ ਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਸੀ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਡੀ ਜੇਐਸਪੀ ਡੀ ਇਨਚਾਰਜ ਸੀ ਹੈ ਇਹ ਤੇ ਸਪੈਸ਼ਲ ਸਟਾਫ ਸੋ ਅੱਜ ਜਿਹੜੀ ਇਹ ਤਫਤੀਸ਼ ਚੱਲ ਰਹੀ ਸੀ ਇਨਚਾਰਜ ਸੀ ਹੈ ਇਹ ਕੁੱਲ ਇਨਫੋਰਮੇਸ਼ਨ ਆਈ ਹੈ ਜੀ ਕਹਿੰਨਾ ਜਿਹੜਾ ਮੇਨ ਅਕਿਊਜ਼ਡ ਹੈ ਸਰੋਵਰ ਸਿੰਘ ਉਹ ਪਟਿਆਲਾ ਸੰਗਰੂਰ ਬਾਈਪਾਸ ਤੇ ਉਹਦੇ ਵੱਲ ਮੂਵਮੈਂਟ ਹੈਗੀ ਉਹਦੀ ਜੇ ਉੱਥੇ ਨਾਕਾ ਲਾ ਕੇ ਇਹਨੂੰ ਰੋਕਿਆ ਜਾਵੇ ਤਾਂ ਗੱਡੀ ਰਿਕਵਰ ਹੋ ਸਕਦੀ ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਣ ਦੀ بجائے ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਿਹਦੇ ਚ ਇਹਦੇ ਵੱਲੋਂ 3 ਰਾਉਂਡ ਫਾਇਰ ਹੋਏ ਨੇ ਜਵਾਬੀ ਫਾਇਰ ਪੁਲਿਸ ਵੱਲੋਂ ਵੀ ਕੀਤੇ ਗਏ ਜਿਹਦੇ ਵਿੱਚ 5 ਰਾਉਂਡ ਪੁਲਿਸ ਵੱਲੋਂ ਫਾਇਰ ਕੀਤੇ ਗਏ ਉਹਨਾਂ ਚੋਂ ਇੱਕ ਫਾਇਰ ਜਿਹੜਾ ਉਹ ਇਹਨੂੰ ਲੱਗਾ ਜਿਹਦੇ ਕਰਕੇ ਇਹਦੀ ਇੰਜਰੀ ਹੋਈ ਹੈ ਬਹੁਤ ਇੰਜਰੀ ਕਰਕੇ ਇਹਨੂੰ ਅਸੀਂ ਰਜਿੰਦਰਾ ਹਸਪਤਲ ਦਾਖਲ ਕਰਾਇਆ ਤੇ ਗੱਡੀ ਰਖਵਰ ਕੀਤੀ ਗਈ ਹੈ ਤੇ ਜਿਹੜਾ ਅੱਜ ਜਿਹੜੀ ਵਾਰਦਾਤ ਹੋਈ ਹੈ ਜਿਹੜਾ ਅੱਜ ਇੰਕਾਊਂਟਰ ਹੋਇਆ ਉਹਦੇ ਵਿੱਚ ਪਰਚਾ ਅਸੀਂ ਦਰਜ ਕਰ ਰਹੇ ਹਾਂ ਪਛਾਣੇ ਖਾਣੇ ਇਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਸਰੋਵਰ ਬਾਰੇ ਜਿਹੜਾ ਇੰਜਰਡ ਹੋਇਆ ਇੰਕਾਊਂਟਰ ਚ ਇਹ ਤੇ ਪਹਿਲਾਂ ਵੀ 6 ਪਰਚੇ ਨੇ ਲੁੱਟਕੋ ਦੇ ਅਲੱਗ-ਅਲੱਗ ਜ਼ਿਲ੍ਹਿਆਂ ਚ ਖਡਨਾ ਜ਼ਿਲ੍ਹੇ ਵਿੱਚ ਪਰਚਾ ਦਰਜ ਹੈ ਸੰਗਰੂਰ ਜ਼ਿਲ੍ਹੇ ਵਿੱਚ ਵੀ ਪਰਚਾ ਦਰਜ ਹੈ ਤੇ ਇਹ ਆਪਣੇ ਆਪ ਨੂੰ ਨਾਬੇ ਦਾ ਜਿਹੜਾ ਵੱਡਾ ਬਦਮਾਸ਼ ਘੁੰਮਦਾ ਸੀ ਇਹ ਨਾਪੇ ਵਿੱਚ ਮੇਰਾ ਨਾਮ ਚੱਲਦਾ ਹੈ ਤੇ ਨਾਪੇ ਵਿੱਚ ਮੇਰੇ ਨਾਲ ਜਿਹੜਾ ਵੀ ਕੋਈ ਬਦਮਾਸ਼ੀ ਕਰਨੀ ਚਾਹੁੰਦਾ ਹੈ ਉਹਨੂੰ ਮੈਂ ਸਿਖਾਉਂਗਾ ਕਿ ਕਿਵੇਂ ਬਦਮਾਸ਼ੀ ਕਰਨੀ ਹੈ ਸੋ ਉਹਦਾ ਅਰਜੈਂਟ ਕਾਊਂਟਰ ਕੀਤਾ ਗਿਆ ਤੇ ਉਹਦੇ ਨਾਲ ਜਿਹੜੇ ਨਾਪੇ ਵਿੱਚ ਕ੍ਰਾਈਮ ਹੈ ਉਹਦੇ ਤੇ ਉਹ ਕਾਫੀ ਵੱਡੇ ਤਰੀਕੇ ਨਾਲ ਨੱਥ ਹੋਊਗੀ ਸੋ ਅਸੀਂ ਅੱਗੇ ਵੀ ਇਹ ਕਰਦੇ ਰਵਾਂਗੇ ਜਿਵੇਂ ਸਾਡੀਆਂ ਡਾਇਰੈਕਸ਼ਨਸ ਨੇ ਡੀਜੀਪੀ ਸਾਹਿਬ ਦੀਆਂ ਸੀਐਮ ਸਾਹਿਬ ਦੀਆਂ ਕਿ ਇਹਨਾਂ ਕ੍ਰਿਮੀਨਲਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਢਿੱਲਾਪਤੀਰਾ ਨਾ ਕੀਤਾ ਜਾਵੇ ਕਿਸੇ ਵੀ ਦਾ ਰਿਜ਼ਲਟ ਆਏਗਾ ਨਾਲ ਨਾਲ ਨਾ ਵਰਤੀ ਜਾਵੇ ਸੋ ਪਟਿਆਲਾ ਪੁਲਿਸ ਇਨਾ ਪ੍ਰਤੀ ਸ਼ਕਤੀ ਨਾਲ ਕਾਰਵਾਈ ਕਰੂਗੀ ਤੇ ਅੱਗੋਂ ਵੀ ਅਸੀਂ ਇਹਦੇ ਤੇ ਕੰਮ ਕਰਾਂਗੇ ਤਾਂ ਜੋ ਲੋਕਾਂ ਨੂੰ ਸੇਫਟੀ ਨਾਲ ਰੱਖਿਆ ਜਾ ਸਕੇ ਕੋਈ ਕ੍ਰਾਈਮ ਤੋਂ ਬਚਾਇਆ ਜਾ ਸਕੇ ਸਿਰ ਇਹ ਕੱਲਾ ਸੀ ਕੱਲਾ ਸੀ ਇਹ ਹਾਂਜੀ ਅੱਜ ਇਹ ਕੱਲਾ ਸੀਗਾ ਆਦਰਵਾਇਜ਼ ਇਹ ਵਾਰਦਾਤ ਵਿੱਚ ਹੋਰ ਵੀ ਬੰਦੇ ਇਨਵੋਲਟ ਸੀਗੇ ਇਹ ਹੁਣੇ ਨਾਬਾ ਜੇਲ੍ਹ ਤੋਂ ਬਾਹਰ ਆਇਆ ਉੱਥੇ ਇਹਦਾ ਕੰਟੈਕਟ ਬਣਿਆ ਸੀਗਾ ਬਾਕੀਆਂ ਨਾਲ ਸੋ ਇਹ ਵੇਖਣ ਵਾਲੀ ਗੱਲ ਹੈ ਤਫਤੀਸ਼ ਵਿੱਚ ਕਿ ਜੇਲ੍ਹ ਦਾ ਕੋਈ ਬੰਦਾ ਵੀ ਸ਼ਾਇਦ ਇਹਦੇ ਵਿੱਚ ਮੋਲਤ ਹੋਊਗਾ ਜਿਹੜਾ ਵਾਰਦਾਤ ਕਰਨਾ ਹੋਈ ਸੀ ਤੇ ਰਾਮਸ ਵੀ ਕੋਈ ਰਿਕਵਰੀ ਹੋਈ ਹੈ ਜਿਹਨਾਂ ਆਖੀਏ ਹਾਂਜੀ ਆਮ ਵੀ ਕੋਈ ਨਿਕਲ ਨਹੀਂ ਹਾਂਜੀ ਇੱਕ 32 ਬੋਰ ਦਾ ਵੈਪਨ ਰਿਕਵਰ ਹੋਇਆ ਤਿੰਨ ਲਾਈਵ ਰਾਉਂਡ ਰਿਕਵਰ ਹੋਏ ਤੇ ਤਿੰਨ ਜਿਵੇਂ ਮੈਂ ਦੱਸਿਆ ਕਿ ਇਹਨੇ ਫਾਇਰ ਕੀਤੇ ਸੀ ਉਹ ਖੋਲ ਰਿਕਵਰ ਕੀਤੇ ਸਰ ਕੀ ਮੈਸੇਜ ਦੇਣਾ ਜੋ ਕਿ ਐਕਟਿਵ ਬੂਤ ਹੋ ਰਿਹਾ ਹੈ ਗੈਂਗਸਟਰ ਹੋ ਗੈਂਗਵਾੜੀ ਮੈਸੇਜ ਬਹੁਤ ਕਲੀਅਰ ਹੈ ਜੀ ਪੰਜਾਬ ਪੁਲਿਸ ਬਹੁਤ ਐਕਟਿਵ ਹੈ ਪੰਜਾਬ ਪੁਲਿਸ ਮੁਸਤੈਦ ਕੋਈ ਵੀ ਇਹੋ ਜਿਹਾ ਕ੍ਰਿਮੀਨਲ ਨਾਲ ਸਖਤਾਈ ਤੋਂ ਸਖਤਾਈ ਨਾਲ ਡੀਲ ਕੀਤਾ ਜਾਊਗਾ ਕਿਸੇ ਵੀ ਪ੍ਰਤੀ ਇਹੋ ਜਿਹਾ ਟਲਾਈ ਨਹੀਂ ਬਖਤੀ